Pushpa ਨਾਮ ਸੁਣ ਕੇ ਫਲਾਵਰ ਸਮਝੀ ਕਿਆ, ਫਾਇਰ ਹੈ ਮੈਂ, ਝੁਕੇਗਾ ਨਹੀਂ। <laughs> ਬਈ ਇਹ ਸਾਰਾ ਡਾਇਲੌਗ ਤੁਸੀਂ ਬੰਦਿਆਂ ਨੇ ਬਹੁਤ ਵਾਰ ਇੰਸਟਾਗ੍ਰਾਮ ਦੀਆਂ ਰੀਲਾਂ ਤੇ ਘਸਾਇਆ, ਕਿੰਨਾ ਕਿੰਨਿਆਂ ਨੇ ਕਿੰਨੀਆਂ ਵੀਡੀਓ ਬਣਾਈਆਂ, ਤੇ ਹੁਣ ਦੁਬਾਰਾ ਵੀਡੀਓ ਬਣਾਉਣ ਨੂੰ ਤਿਆਰ ਹੋ ਜਾਓ ਕਿਉਂਕਿ Pushpa 2 ਛੇਤੀ ਆਉਣ ਵਾਲੀ ਹੈ। ਬਿਲਕੁਲ ਸਹੀ ਸੁਣਿਆ, Pushpa 2 ਦਾ trailer ਬੀਤੇ ਦਿਨ ਰਿਲੀਜ਼ ਹੋਇਆ। allu arjun ਅਤੇ Rashmika Mandanna ਦੀ ਘੈਂਟ ਜੋੜੀ ਤੁਹਾਨੂੰ Pushpa 2 ਵਿੱਚ ਇੱਕ ਵਾਰ ਫਿਰ ਦੇਖਣ ਨੂੰ ਮਿਲੇਗੀ। ਇਹ ਫਿਲਮ ਦਾ trailer ਪਟਨਾ ਦੇ ਗਾਂਧੀ ਮੈਦਾਨ 'ਚ ਲਾਂਚ ਕੀਤਾ ਗਿਆ ਤੇ trailer ਨੂੰ ਵੇਂਹਦਿਆਂ ਸਾਰ ਹੀ ਜਿਹੜੇ ਲੋਕ, ਜਿਹੜੇ ਫੈਨ ਇੰਤਜ਼ਾਰ ਕਰ ਰਹੇ ਸੀ Pushpa ਰਾਜ ਦੀ, ਉਹ ਤਾਂ ਕਮਲੇ ਹੋ ਗਏ। ਇੰਨਾ ਪਿਆਰ ਦਿੱਤਾ ਜਿੰਨੇ ਪਿਆਰ ਦੀ ਉਮੀਦ ਵੀ ਸ਼ਾਇਦ ਫਿਲਮ ਦੇ ਡਾਇਰੈਕਟਰ ਅਤੇ ਫਿਲਮ ਦੇ ਕਲਾਕਾਰਾਂ ਨੂੰ ਨਹੀਂ ਸੀ। ਸਿਵਾ ਦੁਆਰਾ ਡਾਇਰੈਕਟ ਕੀਤੀ ਗਈ Pushpa 2 ਇੱਕ ਐਕਸ਼ਨ ਡਰਾਮਾ ਹੈ ਜਿਸ ਵਿੱਚ allu arjun, Fahadh Faasil ਅਤੇ Rashmika Mandanna ਮੁੱਖ ਭੂਮਿਕਾਵਾਂ ਵਿੱਚ ਹਨ। ਇਹ ਫਿਲਮ 2021 ਵਿੱਚ ਆਈ Pushpa 1 ਯਾਨੀ Pushpa ਦਾ ਰਾਈਜ਼ ਦਾ ਸੀਕੁਅਲ ਹੈ ਅਤੇ ਇਸ ਵਿੱਚ allu arjun Pushpa ਰਾਜ ਦਾ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ। ਇਸ ਫਿਲਮ 'ਚ allu arjun ਅਤੇ Rashmika Mandanna ਤੋਂ ਇਲਾਵਾ ਜਗਦੀਪ, ਪ੍ਰਤਾਪ ਬੰਦਰੀ, ਜਗਦੀਪ ਬਾਬੂ, ਰਾਓ ਰਮੇਸ਼ ਅਤੇ ਹੋਰ ਕਈ ਵੱਡੇ ਕਲਾਕਾਰ ਜਿਹੜੇ ਸਹਾਇਕ ਭੂਮਿਕਾਵਾਂ ਨਿਭਾ ਰਹੇ ਨੇ। Pushpa 2 The Rule ਇਸ ਸਾਲ ਦੀ ਸਭ ਤੋਂ ਵੱਧ ਉਡੀਕੀ ਜਾਣ ਵਾਲੀ ਫਿਲਮ ਹੈ ਕਿਉਂਕਿ ਜਿਵੇਂ ਬਾਲੀਵੁੱਡ ਇੰਡਸਟਰੀ ਦਾ ਜਾਂ ਫਿਲਮ ਇੰਡਸਟਰੀ ਦਾ ਹਾਲ ਹੋ ਰਿਹਾ ਹੈ, ਸ਼ਾਇਦ Pushpa 2 ਹੀ ਇਸ ਦੇ ਡਿੱਗਦੇ ਜਹਾਜ਼ ਨੂੰ ਦੁਬਾਰਾ ਚਲਾ ਸਕਦੀ ਹੈ। Pushpa 2 ਤੇਲਗੂ, ਤਮਿਲ, ਹਿੰਦੀ, ਮਲਿਆਲਮ ਅਤੇ ਭੋਜਪੁਰੀ ਭਾਸ਼ਾਵਾਂ ਵਿੱਚ ਰਿਲੀਜ਼ ਹੋਵੇਗੀ ਤਾਂ ਕਿ ਹਰ ਤਬਕੇ ਦੇ, ਹਰ ਭਾਸ਼ਾ ਦੇ ਲੋਕ ਇਸ ਫਿਲਮ ਦਾ ਨਜ਼ਾਰਾ ਲੈ ਸਕਣ। trailer ਦੀ ਸ਼ੁਰੂਆਤ 'ਚ ਤੁਸੀਂ allu arjun ਨੂੰ ਉਹਨਾਂ ਦੇ ਪੁਰਾਣੇ ਅੰਦਾਜ਼ 'ਚ ਦੇਖ ਸਕਦੇ ਹੋ। ਉਸ ਦੇ ਚੱਲਣ ਦੀ ਸ਼ੈਲੀ ਵੀ ਪੁਰਾਣੀ ਹੈ, ਪਰ ਇਸ trailer ਵਿੱਚ ਪਹਿਲਾਂ ਨਾਲੋਂ ਵੱਧ ਐਕਸ਼ਨ ਅਤੇ ਕਿਤੇ ਵੱਧ ਲੜਾਈ ਵੇਖਣ ਨੂੰ ਮਿਲੀ ਹੈ। trailer 'ਚ allu arjun ਦੇ ਐਕਸ਼ਨ ਅਵਤਾਰ ਨੂੰ ਦੇਖ ਕੇ ਪ੍ਰਸ਼ੰਸਕ ਵੀ ਦੀਵਾਨੇ ਹੋ ਗਏ ਨੇ। trailer 'ਚ ਕੁਝ ਦਮਦਾਰ ਡਾਇਲੌਗ ਵੀ ਨੇ ਜੋ ਲੋਕਾਂ ਦਾ ਦਿਲ ਜਿੱਤ ਰਹੇ ਨੇ। ਇੱਕ ਡਾਇਲੌਗ ਸੁਣਨ ਨੂੰ ਮਿਲਦਾ ਹੈ, Pushpa ਢਾਈ ਅੱਖਰ ਨਾਂ ਛੋਟਾ ਪਰ ਆਵਾਜ਼ ਬਹੁਤ ਵੱਡੀ ਹੈ। ਤੁਹਾਨੂੰ ਦੱਸ ਦਈਏ ਕਿ allu arjun ਦੀ Pushpa 2 ਇਸ ਫਿਲਮ ਸੁਰਖੀਆਂ ਬਟੋਰ ਰਹੀ ਹੈ ਕਿਉਂਕਿ ਇਹ ਖਬਰ ਹੈ ਕਿ ਇਸ ਫਿਲਮ ਲਈ allu arjun ਨੇ ਮੋਟੇ ਪੈਸੇ ਲਏ ਨੇ। ਰਿਪੋਰਟਾਂ ਦੀ ਮੰਨੀਏ ਤਾਂ 300 ਕਰੋੜ allu arjun ਨੇ ਇਸ ਫਿਲਮ ਲਈ ਇਹ ਚਾਰਜ ਕੀਤੇ ਨੇ, ਜਿਸ ਕਾਰਨ allu arjun ਦੇਸ਼ ਦੇ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਅਦਾਕਾਰ ਵੀ ਬਣ ਗਏ ਨੇ। ਹੁਣ trailer ਵੇਖ ਕੇ ਤੁਹਾਨੂੰ ਕਿੱਦਾਂ ਦਾ ਲੱਗਿਆ, ਇਸ ਫਿਲਮ ਦਾ ਤੁਸੀਂ ਕਿੰਨਾ ਕੁ ਇੰਤਜ਼ਾਰ ਕਰ ਰਹੇ ਹੋ, ਕਮੈਂਟਾਂ 'ਚ ਜ਼ਰੂਰ ਦੱਸੋ। Pushpa ਨਾਮ ਸੁਣ ਕੇ ਫਲਾਵਰ ਸਮਝੀ ਕਿਆ, ਫਾਇਰ ਹੈ ਮੈਂ, ਝੁਕੇਗਾ ਨਹੀਂ। <laughs> ਬਈ ਇਹ ਸਾਰਾ ਡਾਇਲੌਗ ਤੁਸੀਂ ਬੰਦਿਆਂ ਨੇ ਬਹੁਤ ਵਾਰ ਇੰਸਟਾਗ੍ਰਾਮ ਦੀਆਂ ਰੀਲਾਂ ਤੇ ਘਸਾਇਆ, ਕਿੰਨਾ ਕਿੰਨਿਆਂ ਨੇ ਕਿੰਨੀਆਂ ਵੀਡੀਓ ਬਣਾਈਆਂ, ਤੇ ਹੁਣ ਦੁਬਾਰਾ ਵੀਡੀਓ ਬਣਾਉਣ ਨੂੰ ਤਿਆਰ ਹੋ ਜਾਓ ਕਿਉਂਕਿ Pushpa 2 ਛੇਤੀ ਆਉਣ ਵਾਲੀ ਹੈ। ਬਿਲਕੁਲ ਸਹੀ ਸੁਣਿਆ, Pushpa 2 ਦਾ trailer ਬੀਤੇ ਦਿਨ ਰਿਲੀਜ਼ ਹੋਇਆ। allu arjun ਅਤੇ Rashmika Mandanna ਦੀ ਘੈਂਟ ਜੋੜੀ ਤੁਹਾਨੂੰ Pushpa 2 ਵਿੱਚ ਇੱਕ ਵਾਰ ਫਿਰ ਦੇਖਣ ਨੂੰ ਮਿਲੇਗੀ।
ਇਹ ਫਿਲਮ ਦਾ trailer ਪਟਨਾ ਦੇ ਗਾਂਧੀ ਮੈਦਾਨ 'ਚ ਲਾਂਚ ਕੀਤਾ ਗਿਆ ਤੇ trailer ਨੂੰ ਵੇਂਹਦਿਆਂ ਸਾਰ ਹੀ ਜਿਹੜੇ ਲੋਕ, ਜਿਹੜੇ ਫੈਨ ਇੰਤਜ਼ਾਰ ਕਰ ਰਹੇ ਸੀ Pushpa ਰਾਜ ਦੀ, ਉਹ ਤਾਂ ਕਮਲੇ ਹੋ ਗਏ। ਇੰਨਾ ਪਿਆਰ ਦਿੱਤਾ ਜਿੰਨੇ ਪਿਆਰ ਦੀ ਉਮੀਦ ਵੀ ਸ਼ਾਇਦ ਫਿਲਮ ਦੇ ਡਾਇਰੈਕਟਰ ਅਤੇ ਫਿਲਮ ਦੇ ਕਲਾਕਾਰਾਂ ਨੂੰ ਨਹੀਂ ਸੀ। ਸਿਵਾ ਦੁਆਰਾ ਡਾਇਰੈਕਟ ਕੀਤੀ ਗਈ Pushpa 2 ਇੱਕ ਐਕਸ਼ਨ ਡਰਾਮਾ ਹੈ, ਜਿਸ ਵਿੱਚ allu arjun, Fahadh Faasil ਅਤੇ Rashmika Mandanna ਮੁੱਖ ਭੂਮਿਕਾਵਾਂ ਵਿੱਚ ਹਨ। ਇਹ ਫਿਲਮ 2021 ਵਿੱਚ ਆਈ Pushpa 1 ਯਾਨੀ Pushpa ਦਾ ਰਾਈਜ਼ ਦਾ ਸੀਕੁਅਲ ਹੈ ਅਤੇ ਇਸ ਵਿੱਚ allu arjun Pushpa ਰਾਜ ਦਾ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ। ਇਸ ਫਿਲਮ 'ਚ allu arjun ਅਤੇ Rashmika Mandanna ਤੋਂ ਇਲਾਵਾ ਜਗਦੀਪ ਪ੍ਰਤਾਪ ਬੰਦਰੀ, ਜਗਦੀਪ ਬਾਬੂ, ਰਾਓ ਰਮੇਸ਼ ਅਤੇ ਹੋਰ ਕਈ ਵੱਡੇ ਕਲਾਕਾਰ ਜਿਹੜੇ ਸਹਾਇਕ ਭੂਮਿਕਾਵਾਂ ਨਿਭਾ ਰਹੇ ਨੇ। Pushpa 2 The Rule ਇਸ ਸਾਲ ਦੀ ਸਭ ਤੋਂ ਵੱਧ ਉਡੀਕੀ ਜਾਣ ਵਾਲੀ ਫਿਲਮ ਹੈ, ਕਿਉਂਕਿ ਜਿਵੇਂ ਬਾਲੀਵੁੱਡ ਇੰਡਸਟਰੀ ਦਾ ਜਾਂ ਫਿਲਮ ਇੰਡਸਟਰੀ ਦਾ ਹਾਲ ਹੋ ਰਿਹਾ ਹੈ, ਸ਼ਾਇਦ Pushpa 2 ਹੀ ਇਸ ਦੇ ਡਿੱਗਦੇ ਜਹਾਜ਼ ਨੂੰ ਦੁਬਾਰਾ ਚਲਾ ਸਕਦੀ ਹੈ। Pushpa 2 ਤੇਲਗੂ, ਤਮਿਲ, ਹਿੰਦੀ, ਮਲਿਆਲਮ ਅਤੇ ਭੋਜਪੁਰੀ ਭਾਸ਼ਾਵਾਂ ਵਿੱਚ ਰਿਲੀਜ਼ ਹੋਵੇਗੀ ਤਾਂ ਕਿ ਹਰ ਤਬਕੇ ਦੇ, ਹਰ ਭਾਸ਼ਾ ਦੇ ਲੋਕ ਇਸ ਫਿਲਮ ਦਾ ਨਜ਼ਾਰਾ ਲੈ ਸਕਣ। trailer ਦੀ ਸ਼ੁਰੂਆਤ 'ਚ ਤੁਸੀਂ allu arjun ਨੂੰ ਉਹਨਾਂ ਦੇ ਪੁਰਾਣੇ ਅੰਦਾਜ਼ 'ਚ ਦੇਖ ਸਕਦੇ ਹੋ। ਉਸ ਦੇ ਚੱਲਣ ਦੀ ਸ਼ੈਲੀ ਵੀ ਪੁਰਾਣੀ ਹੈ, ਪਰ ਇਸ trailer ਵਿੱਚ ਪਹਿਲਾਂ ਨਾਲੋਂ ਵੱਧ ਐਕਸ਼ਨ ਅਤੇ ਕਿਤੇ ਵੱਧ ਲੜਾਈ ਵੇਖਣ ਨੂੰ ਮਿਲੀ ਹੈ। trailer 'ਚ allu arjun ਦੇ ਐਕਸ਼ਨ ਅਵਤਾਰ ਨੂੰ ਦੇਖ ਕੇ ਪ੍ਰਸ਼ੰਸਕ ਵੀ ਦੀਵਾਨੇ ਹੋ ਗਏ ਨੇ। trailer 'ਚ ਕੁਝ ਦਮਦਾਰ ਡਾਇਲੌਗ ਵੀ ਨੇ ਜੋ ਲੋਕਾਂ ਦਾ ਦਿਲ ਜਿੱਤ ਰਹੇ ਨੇ। ਇੱਕ ਡਾਇਲੌਗ ਸੁਣਨ ਨੂੰ ਮਿਲਦਾ ਹੈ, Pushpa ਢਾਈ ਅੱਖਰ ਨਾਂ ਛੋਟਾ ਪਰ ਆਵਾਜ਼ ਬਹੁਤ ਵੱਡੀ ਹੈ। ਤੁਹਾਨੂੰ ਦੱਸ ਦਈਏ ਕਿ allu arjun ਦੀ Pushpa 2 ਇਸ ਫਿਲਮ ਸੁਰਖੀਆਂ ਬਟੋਰ ਰਹੀ ਹੈ, ਕਿਉਂਕਿ ਇਹ ਖਬਰ ਹੈ ਕਿ ਇਸ ਫਿਲਮ ਲਈ allu arjun ਨੇ ਮੋਟੇ ਪੈਸੇ ਲਏ ਨੇ। ਰਿਪੋਰਟਾਂ ਦੀ ਮੰਨੀਏ ਤਾਂ 300 ਕਰੋੜ allu arjun ਨੇ ਇਸ ਫਿਲਮ ਲਈ ਇਹ ਚਾਰਜ ਕੀਤੇ ਨੇ, ਜਿਸ ਕਾਰਨ allu arjun ਦੇਸ਼ ਦੇ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਅਦਾਕਾਰ ਵੀ ਬਣ ਗਏ ਨੇ। ਹੁਣ trailer ਵੇਖ ਕੇ ਤੁਹਾਨੂੰ ਕਿੱਦਾਂ ਦਾ ਲੱਗਿਆ, ਇਸ ਫਿਲਮ ਦਾ ਤੁਸੀਂ ਕਿੰਨਾ ਕੁ ਇੰਤਜ਼ਾਰ ਕਰ ਰਹੇ ਹੋ, ਕਮੈਂਟਾਂ 'ਚ ਜ਼ਰੂਰ ਦੱਸੋ। Pushpa ਨਾਮ ਸੁਣ ਕੇ ਫਲਾਵਰ ਸਮਝੀ ਕਿਆ, ਫਾਇਰ ਹੈ ਮੈਂ, ਝੁਕੇਗਾ ਨਹੀਂ। <laughs> ਬਈ ਇਹ ਸਾਰਾ ਡਾਇਲੌਗ ਤੁਸੀਂ ਬੰਦਿਆਂ ਨੇ ਬਹੁਤ ਵਾਰ ਇੰਸਟਾਗ੍ਰਾਮ ਦੀਆਂ ਰੀਲਾਂ ਤੇ ਘਸਾਇਆ, ਕਿੰਨਾ ਕਿੰਨਿਆਂ ਨੇ ਕਿੰਨੀਆਂ ਵੀਡੀਓ ਬਣਾਈਆਂ, ਤੇ ਹੁਣ ਦੁਬਾਰਾ ਵੀਡੀਓ ਬਣਾਉਣ ਨੂੰ ਤਿਆਰ ਹੋ ਜਾਓ ਕਿਉਂਕਿ Pushpa 2 ਛੇਤੀ ਆਉਣ ਵਾਲੀ ਹੈ। ਬਿਲਕੁਲ ਸਹੀ ਸੁਣਿਆ, Pushpa 2 ਦਾ trailer ਬੀਤੇ ਦਿਨ ਰਿਲੀਜ਼ ਹੋਇਆ। allu arjun ਅਤੇ Rashmika Mandanna ਦੀ ਘੈਂਟ ਜੋੜੀ ਤੁਹਾਨੂੰ Pushpa 2 ਵਿੱਚ ਇੱਕ ਵਾਰ ਫਿਰ ਦੇਖਣ ਨੂੰ ਮਿਲੇਗੀ। ਇਹ ਫਿਲਮ ਦਾ trailer ਪਟਨਾ ਦੇ ਗਾਂਧੀ ਮੈਦਾਨ 'ਚ ਲਾਂਚ ਕੀਤਾ ਗਿਆ ਤੇ trailer ਨੂੰ ਵੇਂਹਦਿਆਂ ਸਾਰ ਹੀ ਜਿਹੜੇ ਲੋਕ, ਜਿਹੜੇ ਫੈਨ ਇੰਤਜ਼ਾਰ ਕਰ ਰਹੇ ਸੀ Pushpa ਰਾਜ ਦੀ, ਉਹ ਤਾਂ ਕਮਲੇ ਹੋ ਗਏ। ਇੰਨਾ ਪਿਆਰ ਦਿੱਤਾ ਜਿੰਨੇ ਪਿਆਰ ਦੀ ਉਮੀਦ ਵੀ ਸ਼ਾਇਦ ਫਿਲਮ ਦੇ ਡਾਇਰੈਕਟਰ ਅਤੇ ਫਿਲਮ ਦੇ ਕਲਾਕਾਰਾਂ ਨੂੰ ਨਹੀਂ ਸੀ। ਸਿਵਾ ਦੁਆਰਾ ਡਾਇਰੈਕਟ ਕੀਤੀ ਗਈ Pushpa 2 ਇੱਕ ਐਕਸ਼ਨ ਡਰਾਮਾ ਹੈ, ਜਿਸ ਵਿੱਚ allu arjun, Fahadh Faasil ਅਤੇ Rashmika Mandanna ਮੁੱਖ ਭੂਮਿਕਾਵਾਂ ਵਿੱਚ ਹਨ। ਇਹ ਫਿਲਮ 2021 ਵਿੱਚ ਆਈ Pushpa 1 ਯਾਨੀ Pushpa ਦਾ ਰਾਈਜ਼ ਦਾ ਸੀਕੁਅਲ ਹੈ ਅਤੇ ਇਸ ਵਿੱਚ allu arjun Pushpa ਰਾਜ ਦਾ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ। ਇਸ ਫਿਲਮ 'ਚ allu arjun ਅਤੇ Rashmika Mandanna ਤੋਂ ਇਲਾਵਾ ਜਗਦੀਪ ਪ੍ਰਤਾਪ ਬੰਦਰੀ, ਜਗਦੀਪ ਬਾਬੂ, ਰਾਓ ਰਮੇਸ਼ ਅਤੇ ਹੋਰ ਕਈ ਵੱਡੇ ਕਲਾਕਾਰ ਜਿਹੜੇ ਸਹਾਇਕ ਭੂਮਿਕਾਵਾਂ ਨਿਭਾ ਰਹੇ ਨੇ। Pushpa 2 The Rule ਇਸ ਸਾਲ ਦੀ ਸਭ ਤੋਂ ਵੱਧ ਉਡੀਕੀ ਜਾਣ ਵਾਲੀ ਫਿਲਮ ਹੈ, ਕਿਉਂਕਿ ਜਿਵੇਂ ਬਾਲੀਵੁੱਡ ਇੰਡਸਟਰੀ ਦਾ ਜਾਂ ਫਿਲਮ ਇੰਡਸਟਰੀ ਦਾ ਹਾਲ ਹੋ ਰਿਹਾ ਹੈ, ਸ਼ਾਇਦ Pushpa 2 ਹੀ ਇਸ ਦੇ ਡਿੱਗਦੇ ਜਹਾਜ਼ ਨੂੰ ਦੁਬਾਰਾ ਚਲਾ ਸਕਦੀ ਹੈ। Pushpa 2 ਤੇਲਗੂ, ਤਮਿਲ, ਹਿੰਦੀ, ਮਲਿਆਲਮ ਅਤੇ ਭੋਜਪੁਰੀ ਭਾਸ਼ਾਵਾਂ ਵਿੱਚ ਰਿਲੀਜ਼ ਹੋਵੇਗੀ ਤਾਂ ਕਿ ਹਰ ਤਬਕੇ ਦੇ, ਹਰ ਭਾਸ਼ਾ ਦੇ ਲੋਕ ਇਸ ਫਿਲਮ ਦਾ ਨਜ਼ਾਰਾ ਲੈ ਸਕਣ। trailer ਦੀ ਸ਼ੁਰੂਆਤ 'ਚ ਤੁਸੀਂ allu arjun ਨੂੰ ਉਹਨਾਂ ਦੇ ਪੁਰਾਣੇ ਅੰਦਾਜ਼ 'ਚ ਦੇਖ ਸਕਦੇ ਹੋ। ਉਸ ਦੇ ਚੱਲਣ ਦੀ ਸ਼ੈਲੀ ਵੀ ਪੁਰਾਣੀ ਹੈ, ਪਰ ਇਸ trailer ਵਿੱਚ ਪਹਿਲਾਂ ਨਾਲੋਂ ਵੱਧ ਐਕਸ਼ਨ ਅਤੇ ਕਿਤੇ ਵੱਧ ਲੜਾਈ ਵੇਖਣ ਨੂੰ ਮਿਲੀ ਹੈ। trailer 'ਚ allu arjun ਦੇ ਐਕਸ਼ਨ ਅਵਤਾਰ ਨੂੰ ਦੇਖ ਕੇ ਪ੍ਰਸ਼ੰਸਕ ਵੀ ਦੀਵਾਨੇ ਹੋ ਗਏ ਨੇ। trailer 'ਚ ਕੁਝ ਦਮਦਾਰ ਡਾਇਲੌਗ ਵੀ ਨੇ ਜੋ ਲੋਕਾਂ ਦਾ ਦਿਲ ਜਿੱਤ ਰਹੇ ਨੇ। ਇੱਕ ਡਾਇਲੌਗ ਸੁਣਨ ਨੂੰ ਮਿਲਦਾ ਹੈ, Pushpa ਢਾਈ ਅੱਖਰ ਨਾ ਛੋਟਾ ਪਰ ਆਵਾਜ਼ ਬਹੁਤ ਵੱਡੀ। ਤੁਹਾਨੂੰ ਦੱਸ ਦਈਏ ਕਿ allu arjun ਦੀ Pushpa 2 ਇਸ ਫਿਲਮ ਸੁਰਖੀਆਂ ਬਟੋਰ ਰਹੀ ਹੈ, ਕਿਉਂਕਿ ਇਹ ਖਬਰ ਹੈ ਕਿ ਇਸ ਫਿਲਮ ਲਈ allu arjun ਨੇ ਮੋਟੇ ਪੈਸੇ ਲਏ ਨੇ। ਰਿਪੋਰਟਾਂ ਦੀ ਮੰਨੀਏ ਤਾਂ 300 ਕਰੋੜ allu arjun ਨੇ ਇਸ ਫਿਲਮ ਲਈ ਇਹ ਚਾਰਜ ਕੀਤੇ ਨੇ, ਜਿਸ ਕਾਰਨ allu arjun ਦੇਸ਼ ਦੇ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਅਦਾਕਾਰ ਵੀ ਬਣ ਗਏ ਨੇ। ਹੁਣ trailer ਵੇਖ ਕੇ ਤੁਹਾਨੂੰ ਕਿੱਦਾਂ ਦਾ ਲੱਗਿਆ, ਇਸ ਫਿਲਮ ਦਾ ਤੁਸੀਂ ਕਿੰਨਾ ਕੁ ਇੰਤਜ਼ਾਰ ਕਰ ਰਹੇ ਹੋ, ਕਮੈਂਟਾਂ 'ਚ ਜ਼ਰੂਰ ਦੱਸੋ। Pushpa ਨਾਮ ਸੁਣ ਕੇ ਫਲਾਵਰ ਸਮਝੀ ਕਿਆ, ਫਾਇਰ ਹੈ ਮੈਂ, ਝੁਕੇਗਾ ਨਹੀਂ। <laughs> ਬਈ ਇਹ ਸਾਰਾ ਡਾਇਲੌਗ ਤੁਸੀਂ ਬੰਦਿਆਂ ਨੇ ਬਹੁਤ ਵਾਰ ਇੰਸਟਾਗ੍ਰਾਮ ਦੀਆਂ ਰੀਲਾਂ ਤੇ ਘਸਾਇਆ, ਕਿੰਨਾ ਕਿੰਨਿਆਂ ਨੇ ਕਿੰਨੀਆਂ ਵੀਡੀਓ ਬਣਾਈਆਂ, ਤੇ ਹੁਣ ਦੁਬਾਰਾ ਵੀਡੀਓ ਬਣਾਉਣ ਨੂੰ ਤਿਆਰ ਹੋ ਜਾਓ ਕਿਉਂਕਿ Pushpa 2 ਛੇਤੀ ਆਉਣ ਵਾਲੀ ਹੈ। ਬਿਲਕੁਲ ਸਹੀ ਸੁਣਿਆ, Pushpa 2 ਦਾ trailer ਬੀਤੇ ਦਿਨ ਰਿਲੀਜ਼ ਹੋਇਆ। allu arjun ਅਤੇ Rashmika Mandanna ਦੀ ਘੈਂਟ ਜੋੜੀ ਤੁਹਾਨੂੰ Pushpa 2 ਵਿੱਚ ਇੱਕ ਵਾਰ ਫਿਰ ਦੇਖਣ ਨੂੰ ਮਿਲੇਗੀ। ਇਹ ਫਿਲਮ ਦਾ trailer ਪਟਨਾ ਦੇ ਗਾਂਧੀ ਮੈਦਾਨ 'ਚ ਲਾਂਚ ਕੀਤਾ ਗਿਆ ਤੇ trailer ਨੂੰ ਵੇਂਹਦਿਆਂ ਸਾਰ ਹੀ ਜਿਹੜੇ ਲੋਕ, ਜਿਹੜੇ ਫੈਨ ਇੰਤਜ਼ਾਰ ਕਰ ਰਹੇ ਸੀ Pushpa ਰਾਜ ਦੀ, ਉਹ ਤਾਂ ਕਮਲੇ ਹੋ ਗਏ। ਇੰਨਾ ਪਿਆਰ ਦਿੱਤਾ ਜਿੰਨੇ ਪਿਆਰ ਦੀ ਉਮੀਦ ਵੀ ਸ਼ਾਇਦ ਫਿਲਮ ਦੇ ਡਾਇਰੈਕਟਰ ਅਤੇ ਫਿਲਮ ਦੇ ਕਲਾਕਾਰਾਂ ਨੂੰ ਨਹੀਂ ਸੀ। ਸਿਵਾ ਦੁਆਰਾ ਡਾਇਰੈਕਟ ਕੀਤੀ ਗਈ Pushpa 2 ਇੱਕ ਐਕਸ਼ਨ ਡਰਾਮਾ ਹੈ ਜਿਸ ਵਿੱਚ allu arjun, Fahadh Faasil ਅਤੇ Rashmika Mandanna ਮੁੱਖ ਭੂਮਿਕਾਵਾਂ ਵਿੱਚ ਹਨ। ਇਹ ਫਿਲਮ 2021 ਵਿੱਚ ਆਈ Pushpa 1 ਯਾਨੀ Pushpa ਦਾ ਰਾਈਜ਼ ਦਾ ਸੀਕੁਅਲ ਹੈ ਅਤੇ ਇਸ ਵਿੱਚ allu arjun Pushpa ਰਾਜ ਦਾ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ। ਇਸ ਫਿਲਮ 'ਚ allu arjun ਅਤੇ Rashmika Mandanna ਤੋਂ ਇਲਾਵਾ ਜਗਦੀਪ ਪ੍ਰਤਾਪ ਬੰਦਰੀ, ਜਗਦੀਪ ਬਾਬੂ, ਰਾਓ ਰਮੇਸ਼ ਅਤੇ ਹੋਰ ਕਈ ਵੱਡੇ ਕਲਾਕਾਰ ਜਿਹੜੇ ਸਹਾਇਕ ਭੂਮਿਕਾਵਾਂ ਨਿਭਾ ਰਹੇ ਨੇ। Pushpa 2 The Rule ਇਸ ਸਾਲ ਦੀ ਸਭ ਤੋਂ ਵੱਧ ਉਡੀਕੀ ਜਾਣ ਵਾਲੀ ਫਿਲਮ ਹੈ, ਕਿਉਂਕਿ ਜਿਵੇਂ ਬਾਲੀਵੁੱਡ ਇੰਡਸਟਰੀ ਦਾ ਜਾਂ ਫਿਲਮ ਇੰਡਸਟਰੀ ਦਾ ਹਾਲ ਹੋ ਰਿਹਾ ਹੈ, ਸ਼ਾਇਦ Pushpa 2 ਹੀ ਇਸ ਦੇ ਡਿੱਗਦੇ ਜਹਾਜ਼ ਨੂੰ ਦੁਬਾਰਾ ਚਲਾ ਸਕਦੀ ਹੈ। Pushpa 2 ਤੇਲਗੂ, ਤਮਿਲ, ਹਿੰਦੀ, ਮਲਿਆਲਮ ਅਤੇ ਭੋਜਪੁਰੀ ਭਾਸ਼ਾਵਾਂ ਵਿੱਚ ਰਿਲੀਜ਼ ਹੋਵੇਗੀ ਤਾਂ ਕਿ ਹਰ ਤਬਕੇ ਦੇ, ਹਰ ਭਾਸ਼ਾ ਦੇ ਲੋਕ ਇਸ ਫਿਲਮ ਦਾ ਨਜ਼ਾਰਾ ਲੈ ਸਕਣ। trailer ਦੀ ਸ਼ੁਰੂਆਤ 'ਚ ਤੁਸੀਂ allu arjun ਨੂੰ ਉਹਨਾਂ ਦੇ ਪੁਰਾਣੇ ਅੰਦਾਜ਼ 'ਚ ਦੇਖ ਸਕਦੇ ਹੋ। ਉਸ ਦੇ ਚੱਲਣ ਦੀ ਸ਼ੈਲੀ ਵੀ ਪੁਰਾਣੀ ਹੈ, ਪਰ ਇਸ trailer ਵਿੱਚ ਪਹਿਲਾਂ ਨਾਲੋਂ ਵੱਧ ਐਕਸ਼ਨ ਅਤੇ ਕਿਤੇ ਵੱਧ ਲੜਾਈ ਵੇਖਣ ਨੂੰ ਮਿਲੀ ਹੈ। trailer 'ਚ allu arjun ਦੇ ਐਕਸ਼ਨ ਅਵਤਾਰ ਨੂੰ ਦੇਖ ਕੇ ਪ੍ਰਸ਼ੰਸਕ ਵੀ ਦੀਵਾਨੇ ਹੋ ਗਏ ਨੇ। trailer 'ਚ ਕੁਝ ਦਮਦਾਰ ਡਾਇਲੌਗ ਵੀ ਨੇ ਜੋ ਲੋਕਾਂ ਦਾ ਦਿਲ ਜਿੱਤ ਰਹੇ ਨੇ। ਇੱਕ ਡਾਇਲੌਗ ਸੁਣਨ ਨੂੰ ਮਿਲਦਾ ਹੈ, Pushpa ਢਾਈ ਅੱਖਰ ਨਾਂ ਛੋਟਾ ਪਰ ਆਵਾਜ਼ ਬਹੁਤ ਵੱਡੀ ਹੈ। ਤੁਹਾਨੂੰ ਦੱਸ ਦਈਏ ਕਿ allu arjun ਦੀ Pushpa 2 ਇਸ ਫਿਲਮ ਸੁਰਖੀਆਂ ਬਟੋਰ ਰਹੀ ਹੈ, ਕਿਉਂਕਿ ਇਹ ਖਬਰ ਹੈ ਕਿ ਇਸ ਫਿਲਮ ਲਈ allu arjun ਨੇ ਮੋਟੇ ਪੈਸੇ ਲਏ ਨੇ। ਰਿਪੋਰਟਾਂ ਦੀ ਮੰਨੀਏ ਤਾਂ 300 ਕਰੋੜ allu arjun ਨੇ ਇਸ ਫਿਲਮ ਲਈ ਇਹ ਚਾਰਜ ਕੀਤੇ ਨੇ, ਜਿਸ ਕਾਰਨ allu arjun ਦੇਸ਼ ਦੇ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਅਦਾਕਾਰ ਵੀ ਬਣ ਗਏ ਨੇ। ਹੁਣ trailer ਵੇਖ ਕੇ ਤੁਹਾਨੂੰ ਕਿੱਦਾਂ ਦਾ ਲੱਗਿਆ ਇਸ ਫਿਲਮ ਦਾ, ਤੁਸੀਂ ਕਿੰਨਾ ਕੁ ਇੰਤਜ਼ਾਰ ਕਰ ਰਹੇ ਹੋ, ਕਮੈਂਟਾਂ 'ਚ ਜ਼ਰੂਰ ਦੱਸੋ। Pushpa ਨਾਮ ਸੁਣ ਕੇ ਫਲਾਵਰ ਸਮਝੀ ਕਿਆ, ਫਾਇਰ ਹੈ ਮੈਂ, ਝੁਕੇਗਾ ਨਹੀਂ। <laughs> ਬਈ ਇਹ ਸਾਰਾ ਡਾਇਲੌਗ ਤੁਸੀਂ ਬੰਦਿਆਂ ਨੇ ਬਹੁਤ ਵਾਰ ਇੰਸਟਾਗ੍ਰਾਮ ਦੀਆਂ ਰੀਲਾਂ ਤੇ ਘਸਾਇਆ, ਕਿੰਨਾ ਕਿੰਨਿਆਂ ਨੇ ਕਿੰਨੀਆਂ ਵੀਡੀਓ ਬਣਾਈਆਂ, ਤੇ ਹੁਣ ਦੁਬਾਰਾ ਵੀਡੀਓ ਬਣਾਉਣ ਨੂੰ ਤਿਆਰ ਹੋ ਜਾਓ ਕਿਉਂਕਿ Pushpa 2 ਛੇਤੀ ਆਉਣ ਵਾਲੀ ਹੈ। ਬਿਲਕੁਲ ਸਹੀ ਸੁਣਿਆ, Pushpa 2 ਦਾ trailer ਬੀਤੇ ਦਿਨ ਰਿਲੀਜ਼ ਹੋਇਆ। allu arjun ਅਤੇ Rashmika Mandanna ਦੀ ਘੈਂਟ ਜੋੜੀ ਤੁਹਾਨੂੰ Pushpa 2 ਵਿੱਚ ਇੱਕ ਵਾਰ ਫਿਰ ਦੇਖਣ ਨੂੰ ਮਿਲੇਗੀ। ਇਹ ਫਿਲਮ ਦਾ trailer ਪਟਨਾ ਦੇ ਗਾਂਧੀ ਮੈਦਾਨ 'ਚ ਲਾਂਚ ਕੀਤਾ ਗਿਆ ਤੇ trailer ਨੂੰ ਵੇਂਹਦਿਆਂ ਸਾਰ ਹੀ ਜਿਹੜੇ ਲੋਕ, ਜਿਹੜੇ ਫੈਨ ਇੰਤਜ਼ਾਰ ਕਰ ਰਹੇ ਸੀ Pushpa ਰਾਜ ਦੀ, ਉਹ ਤਾਂ ਕਮਲੇ ਹੋ ਗਏ। ਇੰਨਾ ਪਿਆਰ ਦਿੱਤਾ ਜਿੰਨੇ ਪਿਆਰ ਦੀ ਉਮੀਦ ਵੀ ਸ਼ਾਇਦ ਫਿਲਮ ਦੇ ਡਾਇਰੈਕਟਰ ਅਤੇ ਫਿਲਮ ਦੇ ਕਲਾਕਾਰਾਂ ਨੂੰ ਨਹੀਂ ਸੀ। ਸਿਵਾ ਦੁਆਰਾ ਡਾਇਰੈਕਟ ਕੀਤੀ ਗਈ Pushpa 2 ਇੱਕ ਐਕਸ਼ਨ ਡਰਾਮਾ ਹੈ, ਜਿਸ ਵਿੱਚ allu arjun, Fahadh Faasil ਅਤੇ Rashmika Mandanna ਮੁੱਖ ਭੂਮਿਕਾਵਾਂ ਵਿੱਚ ਹਨ। ਇਹ ਫਿਲਮ 2021 ਵਿੱਚ ਆਈ Pushpa 1 ਯਾਨੀ Pushpa ਦਾ ਰਾਈਜ਼ ਦਾ ਸੀਕੁਅਲ ਹੈ ਅਤੇ ਇਸ ਵਿੱਚ allu arjun Pushpa ਰਾਜ ਦਾ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ। ਇਸ ਫਿਲਮ 'ਚ allu arjun ਅਤੇ Rashmika Mandanna ਤੋਂ ਇਲਾਵਾ ਜਗਦੀਪ ਪ੍ਰਤਾਪ ਬੰਦਰੀ, ਜਗਦੀਪ ਬਾਬੂ, ਰਾਓ ਰਮੇਸ਼ ਅਤੇ ਹੋਰ ਕਈ ਵੱਡੇ ਕਲਾਕਾਰ ਜਿਹੜੇ ਸਹਾਇਕ ਭੂਮਿਕਾਵਾਂ ਨਿਭਾ ਰਹੇ ਨੇ। Pushpa 2 The Rule ਇਸ ਸਾਲ ਦੀ ਸਭ ਤੋਂ ਵੱਧ ਉਡੀਕੀ ਜਾਣ ਵਾਲੀ ਫਿਲਮ ਹੈ, ਕਿਉਂਕਿ ਜਿਵੇਂ ਬਾਲੀਵੁੱਡ ਇੰਡਸਟਰੀ ਦਾ ਜਾਂ ਫਿਲਮ ਇੰਡਸਟਰੀ ਦਾ ਹਾਲ ਹੋ ਰਿਹਾ ਹੈ, ਸ਼ਾਇਦ Pushpa 2 ਹੀ ਇਸ ਦੇ ਡਿੱਗਦੇ ਜਹਾਜ਼ ਨੂੰ ਦੁਬਾਰਾ ਚਲਾ ਸਕਦੀ ਹੈ। Pushpa 2 ਤੇਲਗੂ, ਤਮਿਲ, ਹਿੰਦੀ, ਮਲਿਆਲਮ ਅਤੇ ਭੋਜਪੁਰੀ ਭਾਸ਼ਾਵਾਂ ਵਿੱਚ ਰਿਲੀਜ਼ ਹੋਵੇਗੀ ਤਾਂ ਕਿ ਹਰ ਤਬਕੇ ਦੇ, ਹਰ ਭਾਸ਼ਾ ਦੇ ਲੋਕ ਇਸ ਫਿਲਮ ਦਾ ਨਜ਼ਾਰਾ ਲੈ ਸਕਣ। trailer ਦੀ ਸ਼ੁਰੂਆਤ 'ਚ ਤੁਸੀਂ allu arjun ਨੂੰ ਉਹਨਾਂ ਦੇ ਪੁਰਾਣੇ ਅੰਦਾਜ਼ 'ਚ ਦੇਖ ਸਕਦੇ ਹੋ। ਉਸ ਦੇ ਚੱਲਣ ਦੀ ਸ਼ੈਲੀ ਵੀ ਪੁਰਾਣੀ ਹੈ, ਪਰ ਇਸ trailer ਵਿੱਚ ਪਹਿਲਾਂ ਨਾਲੋਂ ਵੱਧ ਐਕਸ਼ਨ ਅਤੇ ਕਿਤੇ ਵੱਧ ਲੜਾਈ ਵੇਖਣ ਨੂੰ ਮਿਲੀ ਹੈ। trailer 'ਚ allu arjun ਦੇ ਐਕਸ਼ਨ ਅਵਤਾਰ ਨੂੰ ਦੇਖ ਕੇ ਪ੍ਰਸ਼ੰਸਕ ਵੀ ਦੀਵਾਨੇ ਹੋ ਗਏ ਨੇ। trailer 'ਚ ਕੁਝ ਦਮਦਾਰ ਡਾਇਲੌਗ ਵੀ ਨੇ ਜੋ ਲੋਕਾਂ ਦਾ ਦਿਲ ਜਿੱਤ ਰਹੇ ਨੇ। ਇੱਕ ਡਾਇਲੌਗ ਸੁਣਨ ਨੂੰ ਮਿਲਦਾ ਹੈ, Pushpa ਢਾਈ ਅੱਖਰ ਨਾਂ ਛੋਟਾ ਪਰ ਆਵਾਜ਼ ਬਹੁਤ ਵੱਡੀ ਹੈ। ਤੁਹਾਨੂੰ ਦੱਸ ਦਈਏ ਕਿ allu arjun ਦੀ Pushpa 2 ਇਸ ਫਿਲਮ ਸੁਰਖੀਆਂ ਬਟੋਰ ਰਹੀ ਹੈ, ਕਿਉਂਕਿ ਇਹ ਖਬਰ ਹੈ ਕਿ ਇਸ ਫਿਲਮ ਲਈ allu arjun ਨੇ ਮੋਟੇ ਪੈਸੇ ਲਏ ਨੇ। ਰਿਪੋਰਟਾਂ ਦੀ ਮੰਨੀਏ ਤਾਂ 300 ਕਰੋੜ allu arjun ਨੇ ਇਸ ਫਿਲਮ ਲਈ ਇਹ ਚਾਰਜ ਕੀਤੇ ਨੇ, ਜਿਸ ਕਾਰਨ allu arjun ਦੇਸ਼ ਦੇ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਅਦਾਕਾਰ ਵੀ ਬਣ ਗਏ ਨੇ। ਹੁਣ trailer ਵੇਖ ਕੇ ਤੁਹਾਨੂੰ ਕਿੱਦਾਂ ਦਾ ਲੱਗਿਆ ਇਸ ਫਿਲਮ ਦਾ, ਤੁਸੀਂ ਕਿੰਨਾ ਕੁ ਇੰਤਜ਼ਾਰ ਕਰ ਰਹੇ ਹੋ, ਕਮੈਂਟਾਂ 'ਚ ਜ਼ਰੂਰ ਦੱਸੋ।